ਚੰਡੀਗੜ੍ਹ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਸੈਕਟਰ 34 ਦੇ ਹੀਲਿੰਗ ਹਸਪਤਾਲ ਦੀ ਲਾਪਰਵਾਹੀ ਦੇ ਕਾਰਨ ਮੋਹਾਲੀ ਦੇ ਸੈਕਟਰ 69 ਵਿੱਚ ਰਹਿਣ ਵਾਲੀ 45 ਸਾਲਾਂ ਦੀ ਗੁਰਮੀਤ ਕੌਰ ਨੂੰ ਆਪਣੀਆਂ ਖੱਬੇ ਹੱਥ ਦੀਆਂ 4 ਉਂਗਲਾਂ ਗਵਾਉਣੀਆਂ ਪਈਆਂ। ਜ਼ਿਲ੍ਹਾ ਉਪਭੋਗਤਾ ਕਮਿਸ਼ਨ ਨੇ ਇਸ ਮਾਮਲੇ ਵਿੱਚ ਇਸ ਦੇ chairman cum managing director gastroenterologist doctor Sandeep Pal, neuro medicine specialist doctor JP Singhvi ਅਤੇ cosmetic and plastic surgeon doctor Maninder Kaur Bedi ਨੂੰ ਸੇਵਾ ਵਿੱਚ ਲਾਪਰਵਾਹੀ ਦਾ ਦੋਸ਼ੀ ਕਰਾਰ ਦਿੱਤਾ ਹੈ। ਨਾਲ ਹੀ 50 ਲੱਖ ਰੁਪਏ ਭਰਨ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ। ਘਟਨਾ 25 ਨਵੰਬਰ 2020 ਦੀ ਹੈ। ਗੁਰਮੀਤ ਕੌਰ ਨੂੰ ਸਿਰ, ਪੇਟ ਅਤੇ ਪਿੱਠ ਵਿੱਚ ਦਰਦ ਦੇ ਨਾਲ ਉਲਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀ। ਹਸਪਤਾਲ ਨੇ ਤੁਰੰਤ ਇਲਾਜ ਸ਼ੁਰੂ ਕਰ ਦਿੱਤਾ ਤੇ ਐਂਟੀਬਾਇਓਟਿਕਸ ਦੇਣ ਦੇ ਲਈ ਖੱਬੇ ਹੱਥ ਵਿੱਚ ਕੈਨੂਲਾ ਲਗਾਇਆ ਗਿਆ, ਪਰ ਕੁਝ ਦਿਨਾਂ ਵਿੱਚ ਹੱਥ ਵਿੱਚ ਸੁਜਣ ਤੇ ਭਾਰੀ ਦਰਦ ਸ਼ੁਰੂ ਹੋ ਗਿਆ। ਡਾਕਟਰਾਂ ਨੇ ਇਸ ਨੂੰ ਆਮ ਗੱਲ ਕਿਹਾ, ਪਰ 29 ਨਵੰਬਰ ਤੱਕ ਇਹ ਹੱਥ ਨੀਲਾ ਹੋਣ ਲੱਗਿਆ ਅਤੇ ਗੈਂਗਰੀਨ ਫੈਲ ਚੁੱਕਿਆ ਸੀ। ਡਾਕਟਰਾਂ ਨੇ ਸਰਜਰੀ ਦਾ ਫੈਸਲਾ ਕੀਤਾ, ਪਰ ਹਾਲਾਤ ਨਾਜ਼ੁਕ ਹੋਣ ਕਾਰਨ ਮਰੀਜ਼ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਇੱਥੇ ਪਹੁੰਚਣ ਉੱਤੇ ਡਾਕਟਰਾਂ ਨੂੰ ਗੁਰਮੀਤ ਕੌਰ ਦੀਆਂ 4 ਉਂਗਲੀਆਂ ਕੱਟਣੀਆਂ ਪਈਆਂ। ਦੋਸ਼ ਇਹ ਵੀ ਲੱਗਿਆ ਹੈ ਕਿ ਹੀਲਿੰਗ ਹਸਪਤਾਲ ਨੇ ਜ਼ਖਮਾਂ ਨੂੰ ਠੀਕ ਤਰ੍ਹਾਂ ਨਾਲ ਪੱਟੀ ਨਹੀਂ ਕੀਤੀ ਅਤੇ ਮਰੀਜ਼ ਨੂੰ ਅਧੂਰੀ ਹਾਲਤ ਵਿੱਚ ਪੀਜੀਆਈ ਭੇਜਿਆ ਗਿਆ। ਗੁਰਮੀਤ ਕੌਰ ਨੇ ਕਮਿਸ਼ਨ ਨੂੰ ਦੱਸਿਆ ਹੈ ਕਿ ਉਹ ਸਾਰੇ ਕੰਮ ਖੱਬੇ ਹੱਥ ਨਾਲ ਕਰਦੀ ਸੀ। ਉਂਗਲਾਂ ਗਵਾਉਣ ਤੋਂ ਬਾਅਦ ਉਹ 85% ਅਪਾਹਜ ਹੋ ਚੁੱਕੀ ਹੈ। ਉਸ ਨੂੰ ਨਵੀਂ ਜ਼ਿੰਦਗੀ ਜਿਉਣ ਦੇ ਲਈ 28,26,000 ਰੁਪਏ ਦਾ ਕ੍ਰਿਤਰਿਮ ਹੱਥ ਲਵਾਉਣਾ ਪਿਆ। ਸਵਾਲ ਵੱਡਾ ਇਹ ਹੈ ਕਿ ਕੀ ਅਜਿਹੇ ਹਸਪਤਾਲਾਂ ਵਿੱਚ ਜਾਨ ਬਚਾਉਣ ਦੀ ਬਜਾਏ ਲਾਪਰਵਾਹੀ ਜ਼ਿੰਦਗੀ ਬਰਬਾਦ ਕਰਨ ਦਾ ਕਾਰਨ ਬਣਦੀ ਜਾਵੇਗੀ? ਜ਼ਿਲ੍ਹਾ ਉਪਭੋਗਤਾ ਕਮਿਸ਼ਨ ਦਾ ਇਹ ਫੈਸਲਾ ਲੋਕਾਂ ਲਈ ਇੱਕ ਵੱਡਾ ਸੰਦੇਸ਼ ਹੈ ਕਿ ਮਰੀਜ਼ ਦੀ ਜ਼ਿੰਦਗੀ ਨਾਲ ਖੇਡਣ ਵਾਲਿਆਂ ਨੂੰ ਹੁਣ ਸਖਤ ਤੋਂ ਸਖਤ ਸਜ਼ਾ ਭੁਗਤਣੀ ਪਵੇਗੀ। ਚੰਡੀਗੜ੍ਹ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਸੈਕਟਰ 34 ਦੇ ਹੀਲਿੰਗ ਹਸਪਤਾਲ ਦੀ ਲਾਪਰਵਾਹੀ ਦੇ ਕਾਰਨ ਮੋਹਾਲੀ ਦੇ ਸੈਕਟਰ 69 ਵਿੱਚ ਰਹਿਣ ਵਾਲੀ 45 ਸਾਲਾਂ ਦੀ ਗੁਰਮੀਤ ਕੌਰ ਨੂੰ ਆਪਣੀਆਂ ਖੱਬੇ ਹੱਥ ਦੀਆਂ 4 ਉਂਗਲਾਂ ਗਵਾਉਣੀਆਂ ਪਈਆਂ। ਜ਼ਿਲ੍ਹਾ ਉਪਭੋਗਤਾ ਕਮਿਸ਼ਨ ਨੇ ਇਸ ਮਾਮਲੇ ਵਿੱਚ ਇਸ ਦੇ chairman cum managing director gastroenterologist doctor Sandeep Pal, neuro medicine specialist doctor JP Singhvi ਅਤੇ cosmetic and plastic surgeon doctor Maninder Kaur Bedi ਨੂੰ ਸੇਵਾ ਵਿੱਚ ਲਾਪਰਵਾਹੀ ਦਾ ਦੋਸ਼ੀ ਕਰਾਰ ਦਿੱਤਾ ਹੈ। ਨਾਲ ਹੀ 50 ਲੱਖ ਰੁਪਏ ਭਰਨ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ। ਘਟਨਾ 25 ਨਵੰਬਰ 2020 ਦੀ ਹੈ। ਗੁਰਮੀਤ ਕੌਰ ਨੂੰ ਸਿਰ, ਪੇਟ ਅਤੇ ਪਿੱਠ ਵਿੱਚ ਦਰਦ ਦੇ ਨਾਲ ਉਲਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀ। ਹਸਪਤਾਲ ਨੇ ਤੁਰੰਤ ਇਲਾਜ ਸ਼ੁਰੂ ਕਰ ਦਿੱਤਾ ਤੇ ਐਂਟੀਬਾਇਓਟਿਕਸ ਦੇਣ ਦੇ ਲਈ ਖੱਬੇ ਹੱਥ ਵਿੱਚ ਕੈਨੂਲਾ ਲਗਾਇਆ ਗਿਆ, ਪਰ ਕੁਝ ਦਿਨਾਂ ਵਿੱਚ ਹੱਥ ਵਿੱਚ ਸੁਜਣ ਤੇ ਭਾਰੀ ਦਰਦ ਸ਼ੁਰੂ ਹੋ ਗਿਆ। ਡਾਕਟਰਾਂ ਨੇ ਇਸ ਨੂੰ ਆਮ ਗੱਲ ਕਿਹਾ, ਪਰ 29 ਨਵੰਬਰ ਤੱਕ ਇਹ ਹੱਥ ਨੀਲਾ ਹੋਣ ਲੱਗਿਆ ਅਤੇ ਗੈਂਗਰੀਨ ਫੈਲ ਚੁੱਕਿਆ ਸੀ। ਡਾਕਟਰਾਂ ਨੇ ਸਰਜਰੀ ਦਾ ਫੈਸਲਾ ਕੀਤਾ, ਪਰ ਹਾਲਾਤ ਨਾਜ਼ੁਕ ਹੋਣ ਕਾਰਨ ਮਰੀਜ਼ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਇੱਥੇ ਪਹੁੰਚਣ ਉੱਤੇ ਡਾਕਟਰਾਂ ਨੂੰ ਗੁਰਮੀਤ ਕੌਰ ਦੀਆਂ 4 ਉਂਗਲੀਆਂ ਕੱਟਣੀਆਂ ਪਈਆਂ। ਦੋਸ਼ ਇਹ ਵੀ ਲੱਗਿਆ ਹੈ ਕਿ ਹੀਲਿੰਗ ਹਸਪਤਾਲ ਨੇ ਜ਼ਖਮਾਂ ਨੂੰ ਠੀਕ ਤਰ੍ਹਾਂ ਨਾਲ ਪੱਟੀ ਨਹੀਂ ਕੀਤੀ ਅਤੇ ਮਰੀਜ਼ ਨੂੰ ਅਧੂਰੀ ਹਾਲਤ ਵਿੱਚ ਪੀਜੀਆਈ ਭੇਜਿਆ ਗਿਆ। ਗੁਰਮੀਤ ਕੌਰ ਨੇ ਕਮਿਸ਼ਨ ਨੂੰ ਦੱਸਿਆ ਹੈ ਕਿ ਉਹ ਸਾਰੇ ਕੰਮ ਖੱਬੇ ਹੱਥ ਨਾਲ ਕਰਦੀ ਸੀ। ਉਂਗਲਾਂ ਗਵਾਉਣ ਤੋਂ ਬਾਅਦ ਉਹ 85% ਅਪਾਹਜ ਹੋ ਚੁੱਕੀ ਹੈ। ਉਸ ਨੂੰ ਨਵੀਂ ਜ਼ਿੰਦਗੀ ਜਿਉਣ ਦੇ ਲਈ 28,26,000 ਰੁਪਏ ਦਾ ਕ੍ਰਿਤਰਿਮ ਹੱਥ ਲਵਾਉਣਾ ਪਿਆ। ਸਵਾਲ ਵੱਡਾ ਇਹ ਹੈ ਕਿ ਕੀ ਅਜਿਹੇ ਹਸਪਤਾਲਾਂ ਵਿੱਚ ਜਾਨ ਬਚਾਉਣ ਦੀ ਬਜਾਏ ਲਾਪਰਵਾਹੀ ਜ਼ਿੰਦਗੀ ਬਰਬਾਦ ਕਰਨ ਦਾ ਕਾਰਨ ਬਣਦੀ ਜਾਵੇਗੀ? ਜ਼ਿਲ੍ਹਾ ਉਪਭੋਗਤਾ ਕਮਿਸ਼ਨ ਦਾ ਇਹ ਫੈਸਲਾ ਲੋਕਾਂ ਲਈ ਇੱਕ ਵੱਡਾ ਸੰਦੇਸ਼ ਹੈ ਕਿ ਮਰੀਜ਼ ਦੀ ਜ਼ਿੰਦਗੀ ਨਾਲ ਖੇਡਣ ਵਾਲਿਆਂ ਨੂੰ ਹੁਣ ਸਖਤ ਤੋਂ ਸਖਤ ਸਜ਼ਾ ਭੁਗਤਣੀ ਪਵੇਗੀ।